ਤੁਸੀਂ ਆਪਣੇ ਪਿੰਡਾਂ 'ਚ ਝਾਤੀ ਮਾਰ ਕੇ ਵੇਖੋ ਸਾਡੇ ਪਿੰਡਾਂ 'ਚ ਵੀ ਕਈ ਵਾਰੀ ਨੌਜਵਾਨ ਮੁੰਡੇ ਚੰਗਾ ਕੰਮ ਕਰਨਾ ਚਾਹੁੰਦੇ ਆ ਪਰ ਉਹ ਕਰਦੇ ਇਸ ਕਰਕੇ ਨਹੀਂ ਜਿਨ੍ਹਾਂ ਦੇ ਮਗਰ ਮੇਰੇ ਵਰਗਿਆਂ ਦੇ ਛੱਜ ਬੱਜਾ ਹੁੰਦਾ ਨਾ ਛੱਜ ਸਮਝਦੇ ਜੇ ਚੌਧਰਪੁਣੇ ਦਾ ਛੱਜ ਉਹ ਨਹੀਂ ਕਿਸੇ ਨੂੰ ਅੱਗੇ ਲਾ ਕੇ ਰਾਜੀ ਉਹਨਾਂ ਨੂੰ ਇਹ ਵੀ ਸਾਡੀ ਪਿੰਡ ਤੋਂ ਪੁਸ਼ਪ ਤਲ ਘਟ ਜਾਣੀ ਆ ਇਸ ਕਰਕੇ ਉਮਰਾਂ ਨਾ ਵੇਖਿਆ ਕਰੋ ਇਹ ਨਾ ਵੇਖਿਆ ਕਰੋ ਵੀ ਇਹਨੇ ਅੰਮ੍ਰਿਤ ਕਾਲ ਛੱਗਿਆ ਇਨੇ ਕੇਸ ਪਰਸੋਂ ਰੱਖਿਆ ਜਿਹਦੇ ਤੇ ਗੁਰੂ ਦੀ ਕਿਰਪਾ ਹੋਣੀ ਆ ਇੱਕੇ ਦਿਨ ਜੀ ਹੋ ਜਾਣੀ ਆ ਸਾਡੇ ਅਰਕਿਆਂ ਨੂੰ 30-30 ਸਾਲ ਹੋ ਚਲੇ ਕਿਰਪਾ ਨਾਲ ਉਤੋਂ ਦੀ ਪਾਈ ਜੇ ਨਹੀਂ ਕਿਰਪਾ ਹੋਣੀ ਤੇ ਫਿਰ ਨਹੀਂ ਹੋਣੀ ਅਸੀਂ ਜਿਹੋ ਜਾਈਏ ਉਹੋ ਜੇ ਚਲੇ ਜਾਣਾ ਦੁਨੀਆ ਤੋਂ ਇਸ ਕਰਕੇ ਜੇ ਕੋਈ ਚੰਗਾ ਕੰਮ ਕਰੇ ਅੱਗੇ ਲਾ ਕੇ ਭਾਵੇਂ ਉਮਰ ਤੁਹਾਡੇ ਨੂੰ 100 ਗੁਣਾ ਛੋਟੀ ਆ ਉਸ ਬੰਦੇ ਦਾ ਪੂਰਾ ਸਾਥ ਪਿਆ ਕਰੋ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ बस ਮਾਰ ਹੀ ਸਾਨੂੰ ਇਹੋ ਵਜਣ ਲਈ ਆ ਵੀ ਇਹ ਨਾ ਅਗੇ ਨੰਗ ਜੇ ਇਹਨੂੰ ਨਾ ਲੋਕੀ ਚੰਗਾ ਕਹਿਣ ਮੈਨੂੰ ਕਹਿਣ ਆਹ ਚੀਜ਼ ਜਦੋਂ ਦੀ ਸਾਡੀ ਕੌਮ ਵਿੱਚ ਆਈ ਆ ਅਸੀਂ ਹਰ ਥਾਂ ਤੋਂ ਕੁੱਟ ਖਾਧੀ ਆ ਆਪਣਾ ਭਲਾਕ ਤੇ ਨਹੀਂ ਕਰਾਇਆ